ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਸੀਂ Arsh Collections ਸ਼੍ਰੀ Muktsar ਸਾਹਿਬ ਤੋਂ। ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਟੈਬੀ ਦਾ ਜੌਹਰ ਜੱਟ ਦਾ ਸੂਟ। ਦੇਖੋ ਜੀ ਸੂਟ ਕਿੱਡਾ ਸੋਹਣਾ ਹੈਗਾ, ਟੈਬੀ ਪ੍ਰਿੰਟ ਦੇ ਉੱਤੇ ਸੂਟ ਆ। ਨਾਲ ਇਹਦੇ ਨਾਲ ਦੁਪੱਟਾ ਵੇਖੋ ਜੀ, ਪੈਚ ਵਰਕ ਦਾ ਦੁਪੱਟਾ, ਨਾਲ ਦੁਪੱਟਾ ਬਹੁਤ ਸੋਹਣਾ ਦੁਪੱਟਾ ਦੇਖੋ, ਨਾਲ ਲੇਸ ਦਾ ਕੰਮ ਹੋਇਆ ਹੋਇਆ ਦੁਪੱਟੇ ਤੇ। ਇਹਨੇ ਇਹਦੇ ਨਾਲ ਜਿਹੜੇ ਤੁਹਾਨੂੰ ਸੂਟ ਮਿਲਣਗੇ ਜੀ, ਅਲੱਗ-ਅਲੱਗ ਕਲਰ ਪਲੱਸ ਅਲੱਗ-ਅਲੱਗ ਡਿਜ਼ਾਈਨ ਹੀ ਮਿਲਣੇ ਆ। ਹਰ ਸੂਟ ਦੇ ਉੱਤੇ ਤੁਹਾਨੂੰ ਅਲੱਗ ਤੋਂ ਡਿਜ਼ਾਈਨ ਮਿਲੂਗਾ। ਦੇਖੋ ਆਹ ਸੂਟ ਦੇਖੋ, ਜਿਹੜਾ ਇਹਦੇ ਨਾਲ ਦੁਪੱਟਾ ਉਹ ਵੀ ਐਜ਼ it is ਇਹਦਾ ਪੈਚ ਵਰਕ ਦਾ ਦੁਪੱਟਾ ਆਊਗਾ। ਜਿਵੇਂ ਹੁਣ ਆਪਾਂ ਨੈਕਸਟ ਸੂਟ ਦਿਖਾਉਣ ਜਾ ਰਹੇ ਹਾਂ, ਇਹ ਸਾਰੇ ਸੂਟ ਆਲ ਓਵਰ ਸੂਟ ਹੈ ਜੀ। ਆਹ ਦੇਖੋ ਸੂਟ ਕਿੱਡਾ ਸੋਹਣਾ ਹੈ। ਇਹਦੇ ਇਹਦਾ ਵੀ ਜਿਹੜਾ ਦੁਪੱਟਾ ਹੈ ਪੈਚ ਵਰਕ ਦਾ ਦੁਪੱਟਾ ਹੈ। ਜੇ ਤੁਸੀਂ ਇਦਾਂ ਦੇ ਸਾਰੇ ਸੂਟ ਬੁਟੀਕ ਸਟਾਈਲ ਦੇ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ Arsh Collections ਸ਼੍ਰੀ Muktsar ਸਾਹਿਬ ਤੇ ਸ਼ੋਰੂਮ ਤੇ ਵਿਜ਼ਿਟ ਕਰੋ। ਜੇ ਤੁਸੀਂ ਇਹਨਾਂ ਨੂੰ ਆਨਲਾਈਨ ਬਾਏ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।